ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣਾਂ ਨੂੰ ਲੈ ਕੇ ਹੁਣ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਹੁਣ ਇਸ ਚੋਣਾਂ ਦਾ ਜਿਹੜਾ ਆ ਸਮਾਂ ਬਿਤਾਇਆ ਗਿਆ ਆ। ਤੁਹਾਨੂੰ ਦੱਸ ਦਈਏ ਕਿ ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣੀਆਂ ਸਨ, ਉਸ ਤੋਂ ਪਹਿਲਾਂ ਜਿਹੜੀ ਵੋਟਾਂ ਦੀ ਸੂਚੀ ਜਿਹੜੀ ਆ ਉਹ ਤਿਆਰ ਕੀਤੀ ਜਾਣੀ ਸੀ, ਤਾਂ ਜਿਸ ਦੇ ਵਿੱਚ ਜੇਕਰ ਕੋਈ ਇਸ ਦੇ ਵਿੱਚ ਖਾਮੀ ਪਾਈ ਜਾਂਦੀ ਆ ਤਾਂ ਉਹ ਇਤਰਾਜ਼ ਦਾ ਸਮਾਂ ਜਿਹੜਾ ਚੌਵੀ ਜਨਵਰੀ ਦਾ ਦਿੱਤਾ ਗਿਆ ਸੀ, ਤਾਂ ਹੁਣ ਇਸ ਸਮੇਂ ਨੂੰ ਜਿਹੜਾ ਆ ਉਹ ਵਧਾ ਦਿੱਤਾ ਗਿਆ। ਇਹ ਸਮਾਂ ਜਿਹੜਾ ਆ ਦਸ ਮਾਰਚ ਤੱਕ ਦਾ ਕਰ ਦਿੱਤਾ ਗਿਆ। ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਹੋਣ ਜਾ ਰਹੀਆਂ ਸਨ SGPC ਦੀਆਂ, ਤਾਂ ਉਸ ਨੂੰ ਲੈ ਕੇ ਵੋਟਰਾਂ ਦੀ ਸੂਚੀ ਜਿਹੜੀ ਆ ਉਹ ਤਿਆਰ ਕੀਤੀ ਜਾ ਰਹੀ ਸੀ। ਜੇਕਰ ਕਿਸੇ ਵੀ ਧਿਰ ਨੂੰ ਜਾਂ ਕਿਸੇ ਨੂੰ ਵੀ ਇਸ ਉੱਤੇ ਇਤਰਾਜ਼ ਹੁੰਦਾ ਹੈ ਤਾਂ ਉਹ ਗੁਰਦੁਆਰਾ ਚੋਣ ਕਮਿਸ਼ਨ ਅਧਿਕਾਰੀ ਕੋਲ ਇਸ ਨੂੰ ਜਿਹੜਾ ਆ ਦੱਸ ਸਕਦਾ ਆ ਜਾਂ ਇੱਕ ਪੱਤਰ ਜਿਹੜਾ ਆ ਉਹ ਦੇ ਸਕਦਾ। ਤਾਂ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵਫਦ ਜਿਹੜਾ ਆ ਗੁਰਦੁਆਰਾ ਚੋਣ ਕਮਿਸ਼ਨ ਅਧਿਕਾਰੀ ਨੂੰ ਜਿਹੜਾ ਆ ਉਹ ਮਿਲਦਾ ਆ ਤੇ ਆਪਣਾ ਮੰਗ ਪੱਤਰ ਦਿੰਦਾ। ਉਸ ਦੇ ਵਿੱਚ ਇਹ ਇਤਰਾਜ਼ ਜਤਾਇਆ ਜਾਂਦਾ ਹੈ ਕਿ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਹ ਵੋਟਾਂ ਹੋ ਰਹੀਆਂ ਨੇ, ਉਸ ਦੇ ਵਿੱਚ ਵੱਡਾ ਜਿਹੜਾ ਆ ਹੇਰ ਫੇਰ ਕੀਤਾ ਜਾ ਰਿਹਾ, ਜਿਹੜਾ ਫੇਰ ਬਦਲ ਜਿਹੜਾ ਉਹ ਕੀਤਾ ਜਾ ਰਿਹਾ, ਕਿਉਂਕਿ ਉਹਨਾਂ ਨੇ ਇਤਰਾਜ਼ ਜਤਾਇਆ ਸੀ ਕਿ ਇਹ ਜੋ ਵੋਟਰ ਸੂਚੀਆਂ ਇਸ ਦੇ ਤਿਆਰ ਕੀਤੀਆਂ ਜਾ ਰਹੀਆਂ ਨੇ, ਲਿਸਟਾਂ ਤਿਆਰ ਕੀਤੀਆਂ ਜਾ ਰਹੀਆਂ ਨੇ, ਉਹ ਕੁਝ ਇਸ ਦੇ ਵਿੱਚ ਗੈਰ ਸਿੱਖਾਂ ਦੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਇੱਕ ਜੋ ਕਿ SGPC ਨੇ ਵੋਟਾਂ ਨੂੰ ਲੈ ਕੇ ਜੋ ਪਰਫਾਰਮਾ ਤਿਆਰ ਕੀਤਾ ਗਿਆ ਸੀ, ਜੋ ਫਾਰਮ ਤਿਆਰ ਕੀਤਾ ਗਿਆ ਸੀ, ਉਸ ਦੇ ਵਿੱਚ ਕੁਝ ਹਦਾਇਤਾਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਸਨ, ਜਿਸ ਦੇ ਵਿੱਚ ਇਹ ਸੀ ਕਿ ਕੋਈ ਗੈਰ ਸਿੱਖ ਜਿਹੜਾ ਆ ਉਹ ਇਸ ਦੀ ਵੋਟ ਜਾਂ ਨਹੀਂ ਬਣਾ ਸਕਦਾ ਜਾਂ ਵੋਟਰ ਸੂਚੀ ਦੇ ਵਿੱਚ ਜਿਹੜਾ ਆ ਉਹ ਉਸ ਨੂੰ ਦਾ ਨਾਮ ਜਿਹੜਾ ਉਹਦਾ ਦਾਖਲ ਨਹੀਂ ਹੋ ਸਕਦਾ। ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵਫਦ ਨੇ ਗੁਰਦੁਆਰਾ ਚੋਣ ਕਮਿਸ਼ਨ ਅਧਿਕਾਰੀ ਕੋਲ ਇਹ ਇਤਰਾਜ਼ ਜਤਾਇਆ ਕਿ ਜੋ ਕਿ ਇਹ ਵੋਟਾਂ ਬਣਾਈਆਂ ਜਾ ਰਹੀਆਂ ਨੇ, ਇਸ ਦੇ ਵਿੱਚ ਹੇਰਾਫੇਰੀ ਕੀਤੀ ਜਾ ਰਹੀ ਹੈ, ਫੇਰ ਬਦਲ ਕੀਤਾ ਜਾ ਰਿਹਾ, ਤਾਂ ਇਸ ਲਈ ਉਹਨਾਂ ਨੂੰ ਇਤਰਾਜ਼ ਹੈ। ਤਾਂ ਇਸ ਲਈ ਹੁਣ ਚੋਣ ਕਮਿਸ਼ਨ, ਜੋ ਗੁਰਦੁਆਰਾ ਚੋਣ ਕਮਿਸ਼ਨ ਅਧਿਕਾਰੀ ਹੈ, ਉਸ ਵੱਲੋਂ ਜਿਹੜਾ ਇਸ ਦਾ ਇਤਰਾਜ਼ ਦਾ ਸਮਾਂ ਜਿਹੜਾ ਆ ਉਹ ਦਸ ਮਾਰਚ ਤੱਕ ਦਾ ਕਰ ਦਿੱਤਾ ਗਿਆ ਹੈ, ਕਿਉਂਕਿ ਅੱਜ ਚੌਵੀ ਜਨਵਰੀ ਤੱਕ ਇਤਰਾਜ਼ ਦਾ ਜਿਹੜਾ ਆ ਉਹ ਸਮਾਂ ਸੀਗਾ ਉਹ ਨਿਰਧਾਰਿਤ ਕੀਤਾ ਗਿਆ ਸੀ। ਹੁਣ ਇਸ ਸਮੇਂ ਦੇ ਵਿੱਚ ਵਾਧਾ ਕੀਤਾ ਗਿਆ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਵਫਦ ਵੱਲੋਂ ਜਿਹੜਾ ਇਤਰਾਜ਼ ਜਤਾਇਆ ਗਿਆ ਸੀ ਕਿ ਇਸ ਦੇ ਵਿੱਚ ਜੋ ਕਿ ਹੇਰਾਫੇਰੀ ਕੀਤੀ ਜਾ ਰਹੀ ਹੈ, ਤਾਂ ਉੱਥੇ ਹੀ ਵਫਦ ਵੱਲੋਂ ਜਿਹੜਾ ਆ ਉਹ ਸੱਤਾ ਧਿਰ ਪਾਰਟੀ, ਜੋ ਕਿ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਵੀ ਜਿਹੜਾ ਆ ਉਹ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਵੱਲੋਂ ਕਿਹਾ ਗਿਆ ਕਿ ਜੋ ਕਿ ਸਰਕਾਰ ਜਿਹੜੀ ਆ ਹੁਣ ਸਿੱਧੇ ਨਹੀਂ ਅਸਿੱਧੇ ਤੌਰ ਤੇ ਕਿਤੇ ਨਾ ਕਿਤੇ ਗੁਰਦੁਆਰਾ ਦੇ ਪ੍ਰਬੰਧ ਉੱਤੇ ਕਬਜ਼ਾ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕਰ ਰਹੀ ਹੈ, ਜਿਸ ਕਰਕੇ ਵੋਟਰ ਸੂਚੀਆਂ ਦੇ ਵਿੱਚ ਗੈਰ ਸਿੱਖਾਂ ਦੀ ਐਂਟਰੀ ਕਰਕੇ ਜਿਹੜੀ ਗੁਰਦੁਆਰਿਆਂ ਦੇ ਪ੍ਰਬੰਧ ਨੂੰ ਹਥਿਆਣਾ ਚਾਹੁੰਦੀ ਹੈ। ਤਾਂ ਇਸ ਨੂੰ ਲੈ ਕੇ ਜਿਹੜੀ ਆ ਹੁਣ ਵੱਡੀ ਅਪਡੇਟ ਇਹ ਨਿਕਲ ਕੇ ਸਾਹਮਣੇ ਆਈ ਹੈ ਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜੋ ਚੋਣਾਂ ਕਰਵਾਈਆਂ ਜਾਣੀਆਂ ਸਨ, ਤਾਂ ਇਸ ਲਈ ਜੋ ਵੋਟਰ ਸੂਚੀਆਂ ਬਣਾਈਆਂ ਜਾ ਰਹੀਆਂ ਸਨ, ਤਾਂ ਉਸ ਦੇ ਵਿੱਚ ਜੇਕਰ ਕਿਸੇ ਵੀ ਧਿਰ ਨੂੰ ਇਤਰਾਜ਼ ਹੁੰਦਾ ਹੈ ਤਾਂ ਉਹ ਇਤਰਾਜ਼ ਜਿਹੜਾ ਆ ਚੌਵੀ ਜਨਵਰੀ ਤੱਕ ਜਿਹੜਾ ਆ ਉਹ ਦਾਖਲ ਕਰਨ ਦੀ ਜਿਹੜੀ ਆ ਤਰੀਕ ਜਾਂ ਸਮਾਂ ਜਿਹੜਾ ਆ ਉਹ ਦਿੱਤਾ ਗਿਆ ਸੀ। ਤਾਂ ਅੱਜ ਯਾਨੀ ਕਿ ਆਖਰੀ ਦਿਨ ਸੀ ਇਤਰਾਜ਼ ਕਰਵਾਉਣ ਦਾ। ਤਾਂ ਬੀਤੇ ਦਿਨ ਹੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਵਫਦ ਜਿਹੜਾ ਗੁਰਦੁਆਰਾ ਚੋਣ ਕਮਿਸ਼ਨ ਨੂੰ ਮਿਲਦਾ ਹੈ ਤੇ ਆਪਣਾ ਇਤਰਾਜ਼ ਇਹ ਦਾਖਲ ਕਰਦਾ, ਇੱਕ ਮੰਗ ਪੱਤਰ ਦਿੰਦਾ ਹੈ ਕਿ ਜਿਹੜਾ ਆ ਇਸ ਦੇ ਵੋਟਰ ਜਿਹੜੀ ਸੂਚੀ ਬਣਾਈ ਜਾ ਰਹੀ ਹੈ ਉਸ ਦੇ ਵਿੱਚ ਹੇਰਾਫੇਰੀ ਕੀਤੀ ਜਾ ਰਹੀ ਹੈ, ਉਸ ਦੇ ਵਿੱਚ ਫੇਰ ਬਦਲ ਜਿਹੜਾ ਕੀਤਾ ਜਾ ਰਿਹਾ, ਜੋ ਕਿ ਇੱਕ ਪਰਫਾਰਮਾ ਤਿਆਰ ਕੀਤਾ ਗਿਆ ਸੀ, ਜੋ ਇੱਕ ਫਾਰਮ ਤਿਆਰ ਕੀਤਾ ਗਿਆ ਸੀ ਉਸ ਦੇ ਅਨੁਕੂਲ ਜਿਹੜਾ ਆ ਇਹ ਵੋਟ ਜਿਹੜੀਆਂ ਵੋਟਾਂ ਨੇ ਉਹ ਨਹੀਂ ਬਣਾਈਆਂ ਜਾ ਰਹੀਆਂ, ਕਿਉਂਕਿ ਇਸ ਦੇ ਵਿੱਚ ਫੇਰ ਬਦਲ ਕੀਤਾ ਜਾ ਰਿਹਾ, ਇਸ ਦੇ ਵਿੱਚ ਗੈਰ ਸਿੱਖਾਂ ਦੀਆਂ ਜਿਹੜੀਆਂ ਵੋਟਾਂ ਬਣਾਈਆਂ ਗਈਆਂ ਸਨ। ਤਾਂ ਉਸ ਫਾਰਮ ਦੇ ਵਿੱਚ ਕੁਝ ਹਦਾਇਤਾਂ ਜਿਹੜੀਆਂ ਦਿੱਤੀਆਂ ਗਈਆਂ, ਉਹ ਹਦਾਇਤਾਂ ਦੇ ਅਨੁਸਾਰ ਵੀ ਜਿਹੜਾ ਆ ਵੋਟਾਂ ਨਹੀਂ ਬਣਾਈਆਂ ਜਾ ਰਹੀਆਂ, ਕਿਉਂਕਿ ਉਸ ਫਾਰਮ ਦੇ ਵਿੱਚ ਇਹ ਕੁਝ ਲਿਖਿਆ ਗਿਆ ਸੀ, ਜੇਕਰ ਕੋਈ ਸਿੱਖ ਕੇਸ ਕਤਲ ਨਹੀਂ ਕਰਵਾਉਂਦਾ ਜਾਂ ਕਿਸੇ ਨਸ਼ੇ ਦਾ ਸੇਵਨ ਨਹੀਂ ਕਰਦਾ ਜਾਂ ਫਿਰ ਜੇਕਰ ਮੱਛੀ ਜਾਂ ਮਾਂਸ ਜਾਂ ਕਿਸੇ ਵੀ ਪ੍ਰਕਾਰ ਦੇ ਕੋਈ ਅਜਿਹੀ ਗਤੀਵਿਧੀ ਕਰਦਾ ਹੈ ਤਾਂ ਉਸ ਦੀ ਜਿਹੜੀ ਆ ਵੋਟ ਉਹ ਨਹੀਂ ਬਣੇਗੀ, ਜਾਂ ਕਿਉਂਕਿ ਸਾਬਤ ਸੂਰਤ ਸਹਿਜਧਾਰੀ ਜਾਂ ਫਿਰ ਅੰਮ੍ਰਿਤਧਾਰੀ ਜਿਹੜਾ ਬੰਦਾ ਹੋਵੇ ਉਸ ਦੀ ਜਿਹੜੀ ਆ ਉਹ ਵੋਟ ਇਸ SGPC ਚੋਣਾਂ ਦੇ ਲਈ ਬਣਾਈ ਜਾਏਗੀ। ਤਾਂ ਉਹਨਾਂ ਨੇ ਇਤਰਾਜ਼ ਜਤਾਇਆ ਸੀ ਕਿ ਇਸ ਹਦਾਇਤਾਂ ਨੂੰ ਜਿਹੜਾ ਪਿਛਾਂਹ ਰੱਖ ਕੇ ਕਿਤੇ ਨਾ ਕਿਤੇ ਜਿਹੜਾ ਆ ਉਹ ਹੇਰਾਫੇਰੀ ਕਰਕੇ ਇਸ ਦੀਆਂ ਵੋਟਾਂ ਜਿਹੜੀਆਂ ਬਣਾਈਆਂ ਗਈਆਂ ਸਨ। ਤਾਂ ਫਿਰ ਚੋਣ ਕਮਿਸ਼ਨ, ਜੋ ਗੁਰਦੁਆਰਾ ਚੋਣ ਕਮਿਸ਼ਨ ਵੱਲੋਂ ਜਿਹੜਾ ਆ ਇਹ ਫੈਸਲਾ ਲਿਆ ਗਿਆ ਕਿ ਜਿਹੜੀ ਅੱਜ ਚੌਵੀ ਜਨਵਰੀ ਯਾਨੀ ਆਖਰੀ ਤਰੀਕ ਸੀ, ਉਸ ਨੂੰ ਬਦਲ ਕੇ ਸਮਾਂ ਜਿਹੜਾ ਆ ਹੁਣ ਦਸ ਮਾਰਚ ਦਾ ਜਿਹੜਾ ਆ ਉਹ ਕਰ ਦਿੱਤਾ ਗਿਆ। ਤਾਂ ਹੁਣ ਜੋ ਇਤਰਾਜ਼ ਜਤਾਉਣ ਦਾ ਸਮਾਂ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਜਿਹੜਾ ਦਿੱਤਾ ਗਿਆ ਸੀ, ਤਾਂ ਹੁਣ ਉਸ ਨੂੰ ਵਧਾਇਆ ਗਿਆ, ਤਾਂ ਉਸ ਨੂੰ ਵਧਾ ਕੇ ਜਿਹੜਾ ਆ ਉਹ ਦਸ ਮਾਰਚ ਕਰ ਦਿੱਤਾ ਗਿਆ। ਤਾਂ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਇੱਕ ਵੱਡੀ ਅਪਡੇਟ ਇਹ ਨਿਕਲ ਕੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਜਿਹੜਾ ਕਿ ਇਤਰਾਜ਼ ਜਤਾਉਣ ਵਾਲਾ, ਇਤਰਾਜ਼ ਦਾਖਲ ਕਰਨ ਵਾਲਾ ਜਿਹੜਾ ਆ ਸਮਾਂ ਉਸ ਨੂੰ ਵਧਾ ਦਿੱਤਾ ਗਿਆ ਹੈ। ਤਾਂ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਵਫਦ ਇੱਕ ਗੁਰਦੁਆਰਾ ਚੋਣ ਕਮਿਸ਼ਨ ਦੇ ਨਾਲ ਮੁਲਾਕਾਤ ਕਰਦਾ ਆ ਤੇ ਉਹਨਾਂ ਨੂੰ ਆਪਣਾ ਮੰਗ ਪੱਤਰ ਸੌਂਪਦਾ ਹੈ ਤੇ ਇਤਰਾਜ਼ ਜਤਾਉਂਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜੋ ਇਹ ਚੋਣਾਂ ਹੋਣ ਜਾ ਰਹੀਆਂ ਸਨ, ਉਸ ਦੀ ਵੋਟਰ ਸੂਚੀ ਜਿਹੜੀ ਹੈ ਉਹ ਤਿਆਰ ਕੀਤੀ ਜਾ ਰਹੀ ਸੀ, ਤਾਂ ਉਸ ਦੇ ਵਿੱਚ ਇਹ ਜਿਹੜੀ ਆ ਹੇਰਾਫੇਰੀ ਕੀਤੀ ਜਾ ਰਹੀ ਆ, ਇਹ ਜਿਹੜਾ ਹੇਰ ਫੇਰ ਜਿਹੜਾ ਆ ਉਹ ਕੀਤਾ ਜਾ ਰਿਹਾ। ਤਾਂ ਤੁਹਾਨੂੰ ਦੱਸ ਦਈਏ ਕਿ ਜੋ ਇਤਰਾਜ਼ ਜਤਾਉਣ ਦਾ, ਜੋ ਇਤਰਾਜ਼ ਦਾਖਲ ਕਰਨ ਦਾ ਜਿਹੜਾ ਸਮਾਂ ਸੀਗਾ, ਉਹ ਚੌਵੀ ਜਨਵਰੀ ਦਾ ਜਿਹੜਾ ਆ ਉਹ ਆਖਰੀ ਸਮਾਂ ਸੀ, ਯਾਨੀ ਅੱਜ ਤੱਕ ਦਾ ਆਖਰੀ, ਅੱਜ ਦੇ ਦਿਨ ਦਾ ਆਖਰੀ ਸਮਾਂ ਸੀਗਾ ਉਹ ਚੌਵੀ ਤਰੀਕ ਦਾ ਸੀ। ਤਾਂ ਹੁਣ ਇਸ ਤਰੀਕ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਤਾਂ ਇਹ ਹੁਣ ਜੋ ਇਤਰਾਜ਼ ਜਤਾਉਣ ਦਾ ਸਮਾਂ ਜਿਹੜਾ ਆ ਉਹ ਚੌਵੀ ਤੋਂ ਬਦਲ ਕੇ ਦਸ ਮਾਰਚ ਤੱਕ ਦਾ ਕਰ ਦਿੱਤਾ ਗਿਆ।